ਸਤਿ ਸ੍ਰੀ ਅਕਾਲ ਦੋਸਤੋ, ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਸਾਡੀ ਹਜ਼ੂਰ ਸਾਹਿਬ ਯਾਤਰਾ ਦੀ ਵੀਡੀਓ ਆ। ਪਿੰਡ ਕਾਤਰੋਂ ਤੋਂ ਤਕਰੀਬਨ 30 ਵਿਅਕਤੀਆਂ ਦਾ ਜਥਾ 11 ਤਰੀਕ 2024 ਨੂੰ ਤੀਜੇ ਮਹੀਨੇ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਉਪਰੰਤ, ਅਰਦਾਸ ਕਰਨ ਤੋਂ ਉਪਰੰਤ ਆਪਣੀਆਂ ਗੱਡੀਆਂ ਦੇ ਵਿੱਚ, ਪਿਕਅਪ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਅਸੀਂ ਧੂਰੀ ਵੱਲ ਨੂੰ ਚਾਲੇ ਪਾਤੇ। ਸਾਡੀ ਟ੍ਰੇਨ ਸੀ ਜੋ ਧੂਰੀ ਰੇਲਵੇ ਸਟੇਸ਼ਨ ਤੋਂ 6:30 ਵਜੇ ਦਾ ਟਾਈਮ ਸੀ। ਅਸੀਂ ਜਹਾਂਗੀਰ, ਕਹੇਰੂ, ਘਨੌਰੀ ਅਤੇ ਧੂਰੀ ਦੇ ਭੀੜੇ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦੇ ਹੋਏ ਅਸੀਂ ਤਕਰੀਬਨ 5 ਵਜੇ ਧੂਰੀ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ। ਧੂਰੀ ਤੋਂ ਸਾਡੀ ਟ੍ਰੇਨ ਦਾ ਟਾਈਮ 6:20 ਦਾ ਸੀ। ਕੁਝ ਕਾਰਨਾਂ ਕਰਕੇ ਸਾਡੀ ਟ੍ਰੇਨ 2 ਘੰਟੇ ਲੇਟ ਚੱਲ ਰਹੀ ਸੀ। ਸਾਨੂੰ ਰੇਲਵੇ ਸਟੇਸ਼ਨ 'ਤੇ ਪਹੁੰਚ ਕੇ ਰੇਲਵੇ ਦਾ ਇੰਤਜ਼ਾਰ ਕਰਨਾ ਪਿਆ। ਅਸੀਂ ਉੱਥੇ ਆਪਸ ਵਿੱਚ ਹੀ ਬੈਠੇ ਗੱਪ-ਸ਼ੱਪ ਮਾਰਦੇ ਰਹੇ ਅਤੇ ਟ੍ਰੇਨ ਦਾ ਇੰਤਜ਼ਾਰ ਕਰਦੇ ਰਹੇ। ਤਕਰੀਬਨ 8 ਵਜੇ ਦੇ ਕਰੀਬ ਸਾਡੀ ਟ੍ਰੇਨ ਰੇਲਵੇ ਸਟੇਸ਼ਨ 'ਤੇ ਪਹੁੰਚੀ। ਅਸੀਂ ਆਪੋ ਆਪਣੀਆਂ ਟਿਕਟਾਂ ਲੈ ਕੇ ਇਹ ਰੇਲ ਜੋ ਅੰਮ੍ਰਿਤਸਰ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਚੱਲਦੀ ਹੈ, ਵਿੱਚ ਸਵਾਰ ਹੋ ਗਏ ਅਤੇ ਆਪਣੋ ਆਪਣੀਆਂ ਸੀਟਾਂ ਦੇ ਉੱਪਰ ਬੈਠ ਗਏ। ਜੋ ਟ੍ਰੇਨ ਸੀ ਆਪਣੀ ਮੰਜ਼ਿਲ ਦੇ ਵੱਲ ਚਾਲੇ ਪਾ ਦਿੱਤੇ। ਟ੍ਰੇਨ ਲੇਟ ਹੋਣ ਕਾਰਨ ਡਰਾਈਵਰ ਕੁਝ ਤੇਜ਼ ਹੀ ਚਲਾ ਰਿਹਾ ਸੀ। ਟ੍ਰੇਨ ਵੱਖ-ਵੱਖ ਸਟੇਸ਼ਨਾਂ ਤੋਂ ਦੀ ਹੁੰਦੀ ਹੋਈ ਜਾਖਲ, ਦਿੱਲੀ ਤਕਰੀਬਨ 11 ਵਜੇ ਦੇ ਕਰੀਬ ਰਾਤ ਨੂੰ ਪਹੁੰਚੀ। ਸਾਡਾ 30 ਘੰਟੇ ਦਾ ਇਹ ਲੰਬਾ ਸਫ਼ਰ ਬਹੁਤ ਹੀ ਸੁਖਾਵੇਂ ਢੰਗ ਦੇ ਨਾਲ ਬੀਤਿਆ। ਅਸੀਂ ਭਾਵੇਂ ਕਿ ਵੱਖ-ਵੱਖ ਡੱਬਿਆਂ ਦੇ ਵਿੱਚ ਸਵਾਰ ਸੀ, ਫਿਰ ਵੀ ਅਸੀਂ ਇੱਕ ਪਿੰਡ ਦੇ ਹੋਣ ਕਰਕੇ ਅਸੀਂ ਇੱਕ ਦੂਜੇ ਨਾਲ ਮਿਲਦੇ ਜੁਲਦੇ ਰਹਿੰਦੇ। ਸਾਨੂੰ ਡੱਬਿਆਂ ਦੇ ਵਿੱਚ ਹੋਰ ਵੀ ਕਈ ਸੰਗਤਾਂ ਮਿਲੀਆਂ, ਜਿਨ੍ਹਾਂ ਦੇ ਨਾਲ ਸਾਡਾ ਬਹੁਤ ਪਿਆਰ ਬਣਿਆ। ਟ੍ਰੇਨ ਵੱਖ-ਵੱਖ ਸਟੇਸ਼ਨਾਂ ਤੋਂ ਹੁੰਦੀ ਹੋਈ 30 ਘੰਟੇ ਦੇ ਸਫ਼ਰ ਤੋਂ ਬਾਅਦ ਪਹਾੜੀ ਇਲਾਕੇ, ਪਾਣੀਆਂ, ਨਦੀਆਂ, ਝੀਲਾਂ, ਗਰਮ ਮੌਸਮ, ਅੱਗ ਲੱਗਣੀ ਗਰਮੀ ਤੇ ਪਹਾੜੀ ਇਲਾਕੇ, ਸੁਰੰਗਾਂ ਦੇ ਵਿੱਚੋਂ ਦੀ ਲੰਘਦੀ ਹੋਈ ਆਪਣੀ ਮੰਜ਼ਿਲ ਦੇ ਵੱਲ ਚਾਲੇ ਪਾ ਰਹੀ ਸੀ। ਸਾਰੀਆਂ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਸਤਨਾਮ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਆਖਰੀ ਟਾਈਮ ਬਿਤਾਇਆ ਅਤੇ ਇੱਥੋਂ ਹੀ ਗੁਰੂ ਸਾਹਿਬ ਨੇ ਬੰਦੇ ਬਹਾਦਰ ਨੂੰ ਪੰਜ ਤੀਰ ਦੇ ਕੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਗੋਦਾਵਰੀ ਨਦੀ ਦੇ ਕੰਢੇ ਤੋਂ ਭੇਜਿਆ। ਦਰਸ਼ਨ ਕਰਨ ਵਾਸਤੇ ਉਤਾਵਲੀਆਂ ਸਨ। ਸਾਨੂੰ ਰਸਤੇ ਦੇ ਵਿੱਚ ਤਕਰੀਬਨ 2 ਰਾਤਾਂ ਤੇ ਇੱਕ ਦਿਨ ਲੱਗਣਾ ਸੀ। 30 ਘੰਟੇ ਦਾ ਸਫ਼ਰ ਸਾਡਾ ਇਹ ਹਜ਼ੂਰ ਸਾਹਿਬ ਦਾ ਸੀ। ਅਸੀਂ ਬੜੇ ਹੀ ਸੁਖਾਵੇਂ ਢੰਗ ਦੇ ਨਾਲ ਇਸ ਸਫ਼ਰ ਨੂੰ ਨੇਪਰੇ ਚਾੜ੍ਹਿਆ। ਪੱਥਰਾਂ ਦੀ ਧਰਤੀ, ਕਿਤੇ ਪਾਣੀ, ਕਿਤੇ ਗਰਮ ਹਵਾ ਦੇ ਝੋਕਿਆਂ ਨੇ ਸਾਨੂੰ ਬਹੁਤ ਹੀ ਆਨੰਦ ਦਿੱਤਾ। ਤਕਰੀਬਨ ਰਸਤੇ ਦੇ ਵਿੱਚ 15 ਦੇ ਕਰੀਬ ਵੱਡੇ ਜੰਕਸ਼ਨ ਤੇ ਇਹ ਟ੍ਰੇਨ ਰੁਕੀ, ਕਿਉਂਕਿ ਇਹ ਟ੍ਰੇਨ ਸੀ ਜੋ ਐਕਸਪ੍ਰੈਸ ਸੀ, ਛੋਟੇ ਸਟੇਸ਼ਨਾਂ 'ਤੇ ਇਸਨੇ ਨਹੀਂ ਰੁਕਣਾ ਸੀ। ਟ੍ਰੇਨ ਆਪਣੇ ਸਫ਼ਰ ਨੂੰ ਬਾਹੋ ਦਾਹੀ ਤੈਅ ਕਰਦੀ ਹੋਈ ਤਕਰੀਬਨ ਅਬਚਲ ਨਗਰ ਹਜ਼ੂਰ ਸਾਹਿਬ ਵਿਖੇ 2 ਵਜੇ ਦੇ ਕਰੀਬ ਪਹੁੰਚ ਗਈ। ਉੱਥੇ ਬਾਬਾ ਜੀ ਵੱਲੋਂ ਭੇਜੀਆਂ ਹੋਈਆਂ ਪਹਿਲਾਂ ਤੋਂ ਹੀ ਤਕਰੀਬਨ 10 ਦੇ ਕਰੀਬ ਬੱਸਾਂ ਦੇ ਵਿੱਚ ਸਵਾਰ ਹੋ ਕੇ ਸੰਗਤਾਂ ਆਪਣੇ ਆਪਣੇ ਕਮਰਿਆਂ ਦੇ ਵੱਲ ਚਾਲੇ ਪਾ ਦਿੱਤੇ। ਸਾਨੂੰ ਬਾਬਾ ਜੀ ਵੱਲੋਂ 14 ਨੰਬਰ ਮੰਜ਼ਿਲ ਦੇ ਉੱਪਰ ਬਹੁਤ ਹੀ ਮਹਿਲਨੁਮਾ ਚਾਰ ਕਮਰੇ ਅਲਾਟ ਕੀਤੇ ਹੋਏ ਸਨ, ਜਿਨ੍ਹਾਂ ਦੇ ਵਿੱਚ ਅਟੈਚ ਬਾਥਰੂਮ, ਚਾਰ ਬੈੱਡਰੂਮ, ਸੋਫੇ, ਬਹੁਤ ਹੀ ਹੋਟਲ ਤੋਂ ਵੀ ਵਧੀਆ ਪ੍ਰਬੰਧ ਸਾਨੂੰ ਕਮਰਿਆਂ ਦੇ ਵਿੱਚ ਮਿਲਿਆ। ਅਸੀਂ ਨਹਾਉਣ ਧੋਣ ਤੋਂ ਬਾਅਦ ਇਹਨਾਂ ਕਮਰਿਆਂ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਸੌਣ ਦਾ ਤਹੱਈਆ ਕੀਤਾ, ਤਾਂ ਜੋ ਸਵੇਰੇ ਉੱਠ ਕੇ ਅਸੀਂ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਕਰ ਸਕੀਏ। ਤੁਸੀਂ ਮੇਰੀਆਂ ਇਹਨਾਂ ਵੀਡੀਓ ਦੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਇੱਥੋਂ ਦੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਵੀਡੀਓ ਦੇ ਰਾਹੀਂ ਕਰਵਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਵੀ ਕਰ ਦਿਓ। 14ਵੀਂ ਮੰਜ਼ਿਲ ਦੇ ਉੱਪਰੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਸਾਰੇ ਸ਼ਹਿਰ ਦਾ ਨਜ਼ਾਰਾ ਦੇਖਣ ਯੋਗ ਬਣਦਾ ਸੀ, ਜੋ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਦਰਸ਼ਨ ਸਥਾਨਾਂ ਦੇ ਦਰਸ਼ਨ ਤੁਸੀਂ ਸਾਡੀ ਵੀਡੀਓ ਰਾਹੀਂ।